ਆਪਣੇ ਸਰੀਰ ਤੇ ਪਈਆਂ ਲਾਸ਼ਾਂ ਨੂੰ ਵਿਖਾਉਂਦਾ ਇਹ ਵਿਅਕਤੀ Gidderwaha ਦੇ ਪਿੰਡ ਮਧੀਰ ਦਾ Jagroop ਸਿੰਘ ਹੈ। Jagroop ਸਿੰਘ ਮੁਤਾਬਿਕ ਕਾਂਗਰਸੀ ਲੀਡਰ ਦੀ ਸ਼ਹਿ ਤੇ ਐਸਐਚਓ ਨੇ ਉਸ ਤੇ ਇਹ ਤਸ਼ੱਦਦ ਕੀਤਾ ਹੈ। ਪੀੜਿਤ ਨੇ ਦੱਸਿਆ ਕਿ ਬਿਨਾਂ ਕਿਸੇ ਕਸੂਰ ਦੇ Police ਉਸ ਨੂੰ ਥਾਣੇ ਲੈ ਗਈ ਤੇ ਕਰੀਬ ਬੱਤੀ ਘੰਟਿਆਂ ਤੱਕ ਉਸ ਦੇ ਨਾਲ ਕੁੱਟਮਾਰ ਕੀਤੀ।
ਭਾਈ ਨੂੰ ਲਿਖਤਾ। ਥਾਣਾ ਕੋਟ ਭਾਈ ਦੀ ਜਿਹੜੀ Police ਆ, ਉਹ ਰਾਜੇ ਵੜਿੰਗ ਦੇ ਤਹਿਤ ਇਹ ਜਿੰਨੇ ਗੁੰਡੇ ਉਹਦੇ ਨਾਲ ਰਲੇ ਹੋਏ ਆ। ਉਹਦੀ ਸਹਿ ਸਾਰਾ ਕੁਝ ਸਾਡੇ ਤੇ ਤਸ਼ੱਦਦ ਹੋਈ ਜਾਂਦਾ ਹੈ। ਸਾਰਾ ਬਿਜ਼ਨਸ ਮੇਰਾ ਠੱਪ ਹੋ ਚੁੱਕਾ। ਮੈਂ ਹਾਈ ਕੋਰਟ ਦੇ ਵਿੱਚ ਵੀ ਮੈਂ ਅਪੀਲ ਪਾਈ ਹੋਈ ਹੈ। ਤਾਂ ਮੈਨੂੰ ਆ ਚੌਵੀ ਤਰੀਕ ਨੂੰ ਬਿਨਾਂ ਕਿਸੇ ਜੁਰਮ ਤੋਂ ਮੇਰੇ ਥਾਂ ਦੇ ਵਿੱਚ ਰੂੜੀ ਲੱਗੀ ਹੋਈ ਹੈ, ਜੋ ਕਿ ਮੈਂ ਮੁੱਲ ਲਿਆ ਹੋਇਆ। ਉਹਦਾ ਮੇਰੇ ਕੋਲੇ ਇਸ਼ਟਾਂ ਇਸ਼ਟਾਮ ਦੇ ਉੱਤੇ ਆਬਾਦੀ ਵਾਲੀ ਜਗ੍ਹਾ ਦੀ ਰਜਿਸਟਰੀ ਨਹੀਂ ਹੁੰਦੀ, ਉਹਦਾ ਮੇਰੇ ਕੋਲੇ ਇਸ਼ਟਾਮ ਹੈ। ਉਸ ਦੇ ਦੋਸ਼ ਦੇ ਵਿੱਚ ਸਰ ਜਿਹੜਾ ਅਮਰ ਸਿੰਘ ਹੈ, ਜਿਹਨੂੰ ਕੈਦ ਹੋਈ ਹੈ, ਉਹਦੇ ਘਰ ਦਾ ਸਾਹਮਣਾ ਪੈਂਦਾ। ਉਸ ਤੋਂ ਦਰਖਾਸਤ ਦਵਾ ਕੇ ਮੈਨੂੰ ਨਜਾਇਜ਼ ਤਰੀਕੇ ਨਾਲ ਚੱਕ ਲਿਆ, ਤਾਂ ਮੇਰੇ ਤੇ ਅੰਨ੍ਹਾ ਧੁੰਦ ਤਸ਼ੱਦਦ ਕੀਤੀ ਹੈ।
ਪੀੜਿਤ ਦੇ ਭਰਾ ਦਾ ਕਹਿਣਾ ਹੈ ਕਿ ਪਿੰਡ ਦੇ ਛੱਪੜ ਦੀ ਚਾਰ ਦੀਵਾਰੀ ਨੂੰ ਲੈ ਕੇ ਉਹਨਾਂ ਨੇ ਸੱਚ ਦਾ ਸਾਥ ਦਿੱਤਾ ਸੀ, ਜਿਸ ਦੀ ਸਜ਼ਾ ਉਹ ਅੱਜ ਭੁਗਤ ਰਹੇ ਨੇ।
ਇੱਕ ਸੱਚੀ ਅਗਵਾਈ ਹੋਈ ਸੀ ਪਿੰਡ ਵਿੱਚ, ਕੋਈ ਛੱਪੜ ਦੀ ਗ੍ਰਾਂਟ ਆਈ ਸੀਗੀ ਤੇ ਉਹਦੇ 'ਚ ਸੱਚ ਦੀ ਅਗਵਾਈ ਸੀਗੀ, ਜੋ ਕੁਝ ਹੋਇਆ ਸੀ ਉਹ ਹੀ ਬਿਆਨ ਕੀਤਾ ਤੇ ਉਹਦੇ ਵਿੱਚ ਦੋਸ਼ੀਆਂ ਨੂੰ ਛੇ ਬੰਦੇ ਆ, ਉਹਨਾਂ ਨੂੰ ਕੈਦ ਹੋ ਗਈ ਤੇ ਉਸ ਕੈਦ ਦੀ ਰੰਜਿਸ਼ ਨਾਲ ਸਾਨੂੰ ਇਹ ਮਾਰਨ ਦੀਆਂ ਧਮਕੀਆਂ ਵੀ ਦਿੰਦੇ ਆ।
ਉਧਰ Police ਅਧਿਕਾਰੀ ਦਾ ਕਹਿਣਾ ਹੈ ਕਿ ਜੇਕਰ ਐਸਐਚਓ ਡਿਊਟੀ ਦੌਰਾਨ ਕੋਈ ਕੋਤਾਹੀ ਵਰਤਦੀ ਹੈ ਤਾਂ ਉਹ ਮਾਮਲੇ ਦੀ ਜਾਂਚ ਕਰਨਗੇ।
ਦੱਸ ਰਹੇ ਆ, ਇਹ ਦੋ ਪਾਰਟੀਆਂ ਦਾ ਆਪਸ 'ਚ ਰੂੜੀ ਕਰਕੇ ਇਹਨਾਂ ਦਾ ਡਿਸਪਿਊਟ ਹੈਗਾ ਦੋ ਪਾਰਟੀਆਂ ਦਾ। ਦੋਨੋਂ ਪਾਰਟੀਆਂ ਨੂੰ ਐਸਐਚਓ ਨੇ ਥਾਣੇ ਬੁਲਾਇਆ ਸੀ ਤੇ ਉਹਨਾਂ ਦੇ ਪ੍ਰੀਵੈਂਟਿਵ ਐਕਸ਼ਨ ਲਏ ਆ। ਤੇ ਜਿਸ ਬੰਦੇ ਨੇ ਤੁਸੀਂ ਦੱਸ ਰਹੇ ਹੋ Jagroop, ਵੀ ਜਿਹੜੇ ਨੂੰ ਤੁਸੀਂ ਦੱਸ ਰਹੇ ਵੀ ਕੁੱਟਿਆ ਮਾਰਿਆ ਹੈਗਾ ਐਸਐਚਓ ਨੇ, ਐਸਐਚਓ ਨੇ ਉਹਦੀ ਪ੍ਰੀਵੈਂਟਿਵ ਐਕਸ਼ਨ ਲੈ ਕੇ ਅਰੈਸਟ ਕਰਿਆ, ਉਹਦਾ ਮੈਡੀਕਲ ਕਰਾਇਆ, ਉਹਨੂੰ ਐਸਡੀਐਮ ਦੇ ਪੇਸ਼ ਕਰਿਆ। ਤੇ ਜੇ ਫਿਰ ਵੀ ਕੋਈ ਉਹਦੇ ਵੱਲੋਂ ਕੋਈ ਇਸ ਤਰ੍ਹਾਂ ਦੀ ਡਿਊਟੀ ਪ੍ਰਤੀ ਕੋਤਾਹੀ ਵਰਤੀ ਗਈ ਤਾਂ ਮੈਂ ਡੀਐਸਪੀ Gidderwaha ਦੀ ਡਿਊਟੀ ਲਗਾਈ ਹੈ, ਉਹ ਮਾਮਲੇ ਨੂੰ ਪੂਰੀ ਤਰ੍ਹਾਂ ਇਨਵੈਸਟੀਗੇਟ ਕਰੂ।
Jagroop ਸਿੰਘ ਦੇਸ਼ ਆਜ਼ਾਦੀ ਦੇ ਸੰਘਰਸ਼ 'ਚ ਅਹਿਮ ਯੋਗਦਾਨ ਪਾਉਣ ਵਾਲੇ ਆਜ਼ਾਦੀ ਘੁਲਾਟੀਆਂ ਲਾਭ ਸਿੰਘ ਤੇ ਨਾਰਾਇਣ ਸਿੰਘ ਦਾ ਪੋਤਾ ਹੈ। Sri Muktsar Sahib ਤੋਂ ਤਰਸੇਮ ਢੁੱਡੀ, Jagbani ਟੀਵੀ।